ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਜੀ ਗੁਰਪ੍ਰੀਤ ਸਿੰਘ ਗੱਲ ਕੱਦ 5 ਫੁੱਟ 11 ਇੰਚ ਪਤਾ ਲਾਲ ਸਿੰਘ ਰੋਡ ਗਲੀ ਨੰਬਰ 10 ਮੋਗਾ ਇਹ ਵੀਰ 22 ਸਤੰਬਰ ਸਵੇਰੇ 6 ਵਜੇ ਘਰੋਂ ਗਿਆ ਵਾਪਸ ਨਹੀਂ ਆਇਆ ਅਜੇ ਤੱਕ ਇਹ ਨੌਜਵਾਨ ਗੱਭਰੂ ਘਰੋਂ ਜਦੋਂ ਗਿਆ ਸੀ ਕੋਈ ਗੱਲ ਨਹੀਂ ਸੀ ਕੋਈ ਤਤਾ ਠੰਡਾ ਨਹੀਂ ਕੋਈ ਗੁੱਸਾ ਗਿੱਲਾ ਨਹੀਂ ਫੋਨ ਕੋਲੇ ਸੀ ਪੈਸੇ ਬੈਂਕ ਚੋਂ ਕਢਾ ਕੇ ਘਰੇ ਰੱਖ ਕੇ ਗਿਆ ਸਾਰੇ ਜਿੰਨੇ ਉਹਦੇ ਖਾਤੇ 'ਚ ਸੀਗੇ। ਵਧੀਆ ਨਾਰਮਲ ਜ਼ਿੰਦਗੀ ਚੱਲਦੀ ਸੀ ਪੜਾਉਂਦਾ ਸੀ ਸਕੂਲ 'ਚ। ਪਰ ਸਾਡੀ ਇੱਕ ਬੇਨਤੀ ਐ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਪਲੀਜ਼। ਤਾਂ ਜੋ ਇਹ ਵੀਰ ਕਿਤੇ ਆਪਣੀ ਜ਼ਿੰਦਗੀ 'ਚ ਕਿਤੇ ਉਲਝ ਨਾ ਗਿਆ ਹੋਵੇ। ਜੇ ਉਹ ਵੀਰ ਆਪ ਇਸ ਵੀਡੀਓ ਨੂੰ ਦੇਖਦਾ ਤਾਂ ਭਰਾਵਾ ਤੈਨੂੰ ਹੱਥ ਜੋੜ ਕੇ ਬੇਨਤੀ ਐ ਘਰੇ ਆ ਜਾ। ਸਾਰੇ ਬਹੁਤ ਪਰੇਸ਼ਾਨ ਨੇ। ਤੈਨੂੰ ਮਿਲਣ ਲਈ ਸਾਰੇ ਬਹੁਤ ਤੜਫ ਰਹੇ ਨੇ ਜੇ ਕੋਈ ਮਨ 'ਚ ਹੈ ਗੱਲ ਵੀ ਕੋਈ ਤੁਹਾਡੇ ਤਾਂ ਉਹ ਵੀ ਆ ਕੇ ਕਲੀਅਰ ਹੋ ਜੂ ਪਰ ਇਦਾਂ ਘਰ ਛੱਡ ਕੇ ਨਹੀਂ ਜਾਈਦਾ ਤੇ ਜੇ ਕਿਸੇ ਵੀਰ ਨੇ ਇਹਨੂੰ ਦੇਖਿਆ ਕਿਸੇ ਭੈਣ ਨੇ ਉਹ ਵੀ ਇਹਨਾਂ ਨੰਬਰਾਂ ਤੇ ਸੰਪਰਕ ਕਰੋ ਵੀਰ ਉਹਨਾਂ ਨੇ ਅਸੀਂ ਉੱਪਰ ਪੋਸਟਰ ਵੀ ਲਾਇਆ ਵਾ ਇਹਨਾਂ ਨੇ ਇਨਾਮ ਵੀ ਰੱਖਿਆ ਕਿਉਂਕਿ ਗੱਭਰੂ ਪੁੱਤਾਂ ਚੰਗਾ ਪੜਿਆ ਲਿਖਿਆ ਨੌਜਵਾਨ ਕਿ ਜੇ ਕਿਸੇ ਵੀਰ ਦੀ ਜੇ ਭੈਣ ਦੀ ਨੌਲੇਜ ਹੈ ਉਹ ਵੀ ਸਾਨੂੰ ਸੰਪਰਕ ਕਰਨ ਆ ਕੇ ਫੋਨ ਕਰਨ ਸਕਰੀਨ ਤੇ ਨੰਬਰ ਆ ਰਿਹਾ ਵਾ ਤਾਂ ਜੋ ਇਹ ਭਰਾ ਇਹਨੇ ਉਹਦੇ ਮਾਮਾ ਜੀ ਨੇ ਉਹਦੇ ਵੀਰ ਦੇ ਗੁਰਪ੍ਰੀਤ ਸਿੰਘ ਜੀ ਦੀ ਤਲਾਸ਼ ਵਾਸਤੇ ਤੁਸੀਂ ਵੀ ਸਾਡਾ ਸਾਥ ਦਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤਾਂ ਜੋ ਵੀ ਇਹਦਾ ਕੁਝ ਪਤਾ ਲੱਗ ਸੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ